ਡੀ ਐਸ ਪੀ ਅਮਨਦੀਪ ਸੇਧੀ ਨੂੰ ਰਾਏਪੁਰ ਡੱਬਾ ਰੈਸਲਿੰਗ ਅਕੈਡਮੀ ਪਹੁੰਚਣ ਤੇ ਗੁਰਜ ਨਾਲ ਕੀਤਾ ਸਨਮਾਨਤ। ਡੀ ਐਸ ਪੀ ਸੇਧੀ ਨੇ ਸਾਂਝੇ ਕੀਤੇ ਪਹਿਲਵਾਨੀ ਦੇ ਆਪਣੇ ਤਜ਼ੁਰਬੇ। ਫਗਵਾੜਾ, ਚਾਰ ਜੁਲਾਈ। ਪੰਜਾਬ ਪੁਲਿਸ ਵਿਭਾਗ 'ਚ ਇੰਸਪੈਕਟਰ ਤੋਂ ਡੀ ਐਸ ਪੀ ਪ੍ਰਮੋਟ ਹੋਏ ਪਹਿਲਵਾਨ ਅਮਨਦੀਪ ਸੇਧੀ ਨੂੰ ਰਾਏਪੁਰ ਡੱਬਾ ਓਲੰਪਿਕ ਰੈਸਲਿੰਗ ਅਕੈਡਮੀ ਵਿਖੇ ਪੁੱਜਣ ਤੇ ਸਮੂਹ ਕੋਚ ਅਤੇ ਪਹਿਲਵਾਨਾਂ ਵੱਲੋਂ ਗੁਰਜ ਅਤੇ ਸ਼ਾਲ ਨਾਲ ਸਨਮਾਨਿਤ ਕਰਦਿਆਂ ਸ਼ੁਭ ਇੱਛਾਵਾਂ ਦਿੱਤੀਆਂ ਗਈਆਂ। ਇਸ ਮੌਕੇ ਅਕੈਡਮੀ ਦੇ ਸੰਚਾਲਕ ਅਤੇ ਪਹਿਲਵਾਨ ਅਮਨਦੀਪ ਸੇਧੀ ਦੇ ਪਿਤਾ ਪੀ ਆਰ ਸੇਧੀ, ਸਾਬਕਾ ਅੰਤਰਰਾਸ਼ਟਰੀ ਕੁਸ਼ਤੀ ਕੋਚ ਨੇ ਦੱਸਿਆ ਕਿ ਉਹਨਾਂ ਨੂੰ ਆਪਣੇ ਹੋਣਹਾਰ ਪੁੱਤਰ ਤੇ ਬੜਾ ਮਾਣ ਹੈ, ਜਿਸਨੇ ਨਾ ਸਿਰਫ ਕੁਸ਼ਤੀ ਵਿੱਚ ਬਲਕਿ ਪੁਲਿਸ ਵਿਭਾਗ 'ਚ ਵੀ ਆਪਣੀਆਂ ਬਿਹਤਰੀਨ ਸੇਵਾਵਾਂ ਦਿੱਤੀਆਂ ਹਨ, ਜਿਸ ਦੀ ਬਦੌਲਤ ਉਸ ਨੂੰ ਡੀ ਐਸ ਪੀ ਪ੍ਰਮੋਟ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਬਤੌਰ ਪਹਿਲਵਾਨ ਅਮਨਦੀਪ ਸੇਧੀ ਨੇ ਦੋ ਹਜ਼ਾਰ ਸੱਤ ਦੀਆਂ ਕਾਮਨਵੈਲਥ ਖੇਡਾਂ 'ਚ ਭਾਰਤ ਲਈ ਸਿਲਵਰ ਮੈਡਲ ਹਾਸਲ ਕੀਤਾ ਸੀ। ਇਸ ਤੋਂ ਇਲਾਵਾ ਉਸ ਨੂੰ ਭਾਰਤ ਕੇਸਰੀ, ਭਾਰਤ ਕੁਮਾਰ, ਕੈਨੇਡਾ ਕੇਸਰੀ ਦੇ ਖਿਤਾਬ ਤੋਂ ਇਲਾਵਾ ਪੰਜਾਬ ਸਰਕਾਰ ਵੱਲੋਂ ਮਹਾਰਾਜਾ ਰਣਜੀਤ ਸਿੰਘ ਅਵਾਰਡ ਨਾਲ ਨਵਾਜਿਆ ਜਾ ਚੁੱਕਾ ਹੈ। ਪਹਿਲਵਾਨ ਅਮਨਦੀਪ ਸੇਧੀ ਨੇ ਛਿਆਨਵੇਂ ਕਿਲੋ ਭਾਰ ਵਰਗ ਦੀ ਕੌਮੀ ਚੈਂਪੀਅਨਸ਼ਿਪ ਵੀ ਆਪਣੇ ਨਾਮ ਕੀਤੀ। ਉਸ ਵੱਲੋਂ ਖੇਡਾਂ ਵਿੱਚ ਕੀਤੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਸਾਲ ਦੋ ਹਜ਼ਾਰ ਇੱਕ ਵਿੱਚ ਪੰਜਾਬ ਸਰਕਾਰ ਨੇ ਪੁਲਿਸ ਵਿਭਾਗ 'ਚ ਬਤੌਰ ਏ ਐਸ ਆਈ ਭਰਤੀ ਕੀਤਾ ਸੀ। ਉਹਨਾਂ ਦੇ ਹੋਣਹਾਰ ਪੁੱਤਰ ਅਮਨਦੀਪ ਸੇਧੀ ਨੇ ਆਪਣੀ ਮਿਹਨਤ ਅਤੇ ਇਮਾਨਦਾਰੀ ਦੇ ਬੂਤੇ ਤੇ ਅੱਜ ਡੀ ਐਸ ਪੀ ਤੱਕ ਦਾ ਸਫ਼ਰ ਤੈਅ ਕੀਤਾ ਹੈ। ਉਹਨਾਂ ਅਮਨਦੀਪ ਸੇਧੀ ਨੂੰ ਡੀ ਐਸ ਪੀ ਦੀ ਨਵੀਂ ਜ਼ਿੰਮੇਵਾਰੀ ਲਈ ਸ਼ੁਭ ਇੱਛਾਵਾਂ ਦਿੰਦਿਆਂ ਭਰੋਸਾ ਜਤਾਇਆ ਕਿ ਉਹ ਪੁਲਿਸ ਵਿਭਾਗ ਦੇ ਹੋਰ ਵੀ ਉੱਚੇ ਅਹੁਦਿਆਂ ਨੂੰ ਹਾਸਲ ਕਰੇਗਾ। ਡੀ ਐਸ ਪੀ ਅਮਨਦੀਪ ਸੇਧੀ ਨੇ ਅਕੈਡਮੀ ਵਿਖੇ ਸਿਖਲਾਈ ਪ੍ਰਾਪਤ ਕਰ ਰਹੇ ਪਹਿਲਵਾਨਾਂ ਨਾਲ ਆਪਣੇ ਪੁਰਾਣੇ ਤਜਰਬੇ ਸਾਂਝੇ ਕੀਤੇ ਅਤੇ ਉਹਨਾਂ ਨੂੰ ਸਖਤ ਮਿਹਨਤ ਨਾਲ ਆਪਣਾ ਟੀਚਾ ਹਾਸਲ ਕਰਨ ਲਈ ਪ੍ਰੇਰਿਆ। ਇਸ ਮੌਕੇ ਉਹਨਾਂ ਨੇ ਆਪਣੀ ਤਰੱਕੀ ਦੀ ਖੁਸ਼ੀ ਵਿੱਚ ਲੱਡੂਆਂ ਨਾਲ ਪਹਿਲਵਾਨਾਂ ਦਾ ਮੂੰਹ ਮਿੱਠਾ ਕਰਵਾਇਆ ਅਤੇ ਕੇਲੇ ਵੀ ਵੰਡੇ। ਇਸ ਮੌਕੇ ਸੇਧੀ ਪਰਿਵਾਰ ਦੇ ਮੈਂਬਰਾਂ ਚ ਰਵਿੰਦਰ ਕੌਰ, ਰੂਪਨੀਤ, ਗੁੰਤਾਸ, ਸੁਖਰਾਵ, ਸੁਰਿੰਦਰ ਕੌਰ ਤੋਂ ਇਲਾਵਾ ਅੰਤਰਰਾਸ਼ਟਰੀ ਕੁਸ਼ਤੀ ਕੋਚ ਰਵਿੰਦਰ ਨਾਥ, ਪੰਜਾਬ ਰੈਸਲਿੰਗ ਐਸੋਸੀਏਸ਼ਨ ਦੇ ਪ੍ਰੈਸ ਸਕੱਤਰ ਰੀਤ ਪ੍ਰੀਤਪਾਲ ਸਿੰਘ ਆਦਿ ਹਾਜ਼ਰ ਸਨ।